ਜੀ, ਅੱਜ ਬਸੀ ਪਠਾਣਾ ਵਿਖੇ ਅਸੀਂ ਸੰਪਰਕ ਮੀਟਿੰਗ ਕੀਤੀ ਗਈ ਹੈ ਸਾਡੇ ਵੱਲੋਂ। ਜੋ ਸੰਪਰਕ ਮੁਹਿੰਮ ਹੈ ਜੀ, ਇਹ ਪੰਜਾਬ ਪੁਲਿਸ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਥਾਵਾਂ ਤੇ ਪਬਲਿਕ ਮੀਟਿੰਗ ਕੀਤੀ ਜਾਂਦੀ ਹੈ। ਕੁਝ ਮੀਟਿੰਗਸ ਐਸਐਸਪੀ ਲੈਵਲ ਤੇ ਕੀਤੀ ਜਾਂਦੀਆਂ ਨੇ, ਕੁਝ ਮੀਟਿੰਗਸ ਡੀਐਸਪੀ ਲੈਵਲ ਤੇ, ਐਸਪੀ ਲੈਵਲ ਤੇ, ਐਸਐਚਓ ਲੈਵਲ ਤੇ ਤੇ ਜ਼ੈਡ ਲੈਵਲ ਤੇ ਵੀ ਕੀਤੀਆਂ ਜਾਂਦੀਆਂ ਨੇ। ਸੰਪਰਕ ਮੁਹਿੰਮ ਦਾ ਜੋ ਮੁੱਖ ਮੰਤਵ ਇਹ ਹੈ ਕਿ ਜੋ ਪੰਜਾਬ ਨਸ਼ਿਆਂ ਦੇ ਖਿਲਾਫ ਇੱਕ ਜੰਗ ਲੜ ਰਿਹਾ ਹੈ, ਉਹਦੇ ਵਿੱਚ ਪਹਿਲੀ ਗੱਲ ਤਾਂ ਪੰਜਾਬ ਪੁਲਿਸ ਨੂੰ ਜਿਹੜਾ ਪਬਲਿਕ ਦਾ ਕੌਨਫੀਡੈਂਸ ਮਿਲੇ, ਤਾਂ ਜੋ ਪਬਲਿਕ ਸਾਡੇ ਨਾਲ ਖੁੱਲ੍ਹ ਕੇ ਕੋਈ ਗੱਲ, ਕੋਈ ਪ੍ਰੋਬਲਮ ਜਿਹੜੀ ਡਿਸਕਸ ਕਰਨ ਵਾਲੀ ਹੁੰਦੀ ਹੈ, ਪੁਲਿਸ ਤੇ ਪਬਲਿਕ ਦਾ ਰਾਬਤਾ ਬਿਹਤਰ ਹੋਵੇ, ਸਾਡੀ ਇਨਫੋਰਮੇਸ਼ਨ ਬਿਹਤਰ ਹੋਵੇ। ਤੇ ਇੱਕ ਤਰੀਕੇ ਦਾ ਪਬਲਿਕ ਆਊਟਰੀਚ ਹੈ, ਜਿਹਦੇ 'ਚ ਅਸੀਂ ਇਹ ਚਾਹੁੰਦੇ ਹਾਂ ਕਿ ਜੋ ਵੀ ਕੋਈ ਨਸ਼ਿਆਂ ਤੋਂ ਇਲਾਵਾ ਵੀ ਜੇ ਕੋਈ ਪਬਲਿਕ ਨੂੰ ਕੋਈ ਪ੍ਰੋਬਲਮ ਹੈਗੀ ਹੈ, ਤਾਂ ਉਹਦਾ ਇੱਕ ਖੁੱਲ੍ਹ ਕੇ ਸੰਵਾਦ ਜਿਹੜਾ ਹੈਗਾ ਇੱਕ ਪਬਲਿਕ ਪਲੈਟਫਾਰਮ ਤੇ ਹੋਵੇ। ਇਸ ਮੁਹਿੰਮ ਦਾ ਸਾਨੂੰ ਬਹੁਤ ਚੰਗਾ ਫੀਡਬੈਕ ਆ ਰਿਹਾ ਤੇ ਸਾਰੇ ਲੋਕ ਪਹੁੰਚਦੇ ਨੇ, ਤੇ ਕਿਉਂਕਿ ਵੱਖ-ਵੱਖ ਤਰੀਕੇ ਦੇ ਜਿਹੜੇ ਮੋਤਬਰ, ਜਿਹੜੇ ਮੁਅੱਜ਼ਜ਼ ਸ਼ਖਸੀਅਤਾਂ ਹੁੰਦੀਆਂ ਨੇ ਇਲਾਕੇ ਦੀਆਂ, ਉਹ ਸਾਰੀਆਂ ਪਹੁੰਚਦੀਆਂ ਨੇ ਤੇ ਜੋ ਇਲਾਕੇ ਦੇ ਮੁੱਖ ਮੁੱਦੇ ਹੁੰਦੇ ਨੇ, ਉਹ ਡਿਸਕਸ ਕੀਤੇ ਜਾਂਦੇ ਨੇ।
ਮੈਮ, ਕਿੰਨੇ ਕੁ ਨੌਜਵਾਨ ਹੈਗੇ ਇੱਕ ਮੁੱਖ ਧਾਰਾ ਚ ਆ ਚੁੱਕੇ ਨਸ਼ਾ ਛੱਡ ਕੇ?
ਜੀ, ਇਹਦੇ ਵਿੱਚ ਅਸੀਂ ਹੁਣੇ ਮੈਂ ਤੁਹਾਡੇ ਨਾਲ ਡਿਸਕਸ ਕੀਤੀ ਸੀ ਕਿ ਜਿਹੜਾ ਕਿ ਜਿੱਦਾਂ 64A ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਅਸੀਂ ਸਮਾਲ ਕੁਆਂਟੀਟੀ ਦੇ ਜਿੰਨੇ ਵੀ ਪਰਚੇ ਹੈਗੇ ਨੇ, ਉਹ ਕੱਢੇ ਸੀਗੇ ਜ਼ਿਲ੍ਹੇ 'ਚ। ਜਿਹੜੇ ਵੀ ਅਕਿਊਜ਼ਡ ਇਹਨਾਂ ਨੇ ਆਪਣੀ ਵਿਲਿੰਗਨੈਸ ਦਿਖਾਈ ਹੈ ਡੀ ਐਡਿਕਸ਼ਨ ਦੇ ਲਈ, ਉਹਨਾਂ ਦਾ ਅਸੀਂ ਮਾਨਯੋਗ ਕੋਰਟ ਵੱਲੋਂ ਆਰਡਰਸ ਲਿੱਤੇ ਨੇ। ਇਹ ਜਿਹੇ ਫਿਲਹਾਲ ਸਾਡੇ ਕੋਲ 7 ਆਰਡਰਸ ਆ ਚੁੱਕੇ ਨੇ ਤੇ ਸਾਨੂੰ ਉਮੀਦ ਹੈ ਕਿ ਹੋਰ ਵੀ ਆਰਡਰਸ ਅਸੀਂ ਇਹ ਜਿਹੇ ਲੈ ਕੇ ਆ ਸਕਦੇ ਹਾਂ।
ਜਿਹੜਾ ਲੋਕਾਂ ਦੇ ਮਨ ਦੇ ਵਿੱਚ ਡਰ ਹੈ ਕਿ ਨਸ਼ੇ ਦੀ ਅਗਰ ਸੂਚਨਾ ਦੇਵਾਂਗੇ ਤਾਂ ਨਸ਼ੇੜੀ ਸਾਡੇ ਨਾਲ ਨਾ ਕੋਈ ਜਾਂ ਸਾਡਾ ਰਿਸ਼ਤਾ ਨਾ ਖਰਾਬ ਹੋ ਜਾਵੇ, ਉਸ ਲਈ ਕੀ ਮੁਹਿੰਮ ਹੈ?
ਪਹਿਲੀ ਗੱਲ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਆਸ਼ਵਾਸਨ ਦੇਣਾ ਚਾਹੁੰਦੀ ਹਾਂ ਕਿ ਜੇ ਕੋਈ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਉਹ ਗੁਪਤ ਰੱਖੀ ਜਾਏਗੀ। ਦੂਜੀ ਗੱਲ, ਪੰਜਾਬ ਸਰਕਾਰ ਵੱਲੋਂ ਜਿਹੜੀ ਐਂਟੀ ਡਰੱਗ ਟਿਪ ਲਾਈਨ ਜਿਹੜੀ ਸ਼ੁਰੂ ਕੀਤੀ ਗਈ ਹੈ, ਇਹ ਤੁਸੀਂ ਸਾਰੇ ਗੂਗਲ ਕਰ ਸਕਦੇ ਹੋ, ਇਹਦਾ ਨੰਬਰ ਅਵੇਲੇਬਲ ਹੈਗਾ। ਉਹਦੇ 'ਤੇ ਜਿਹੜਾ ਤੁਹਾਡੀ ਆਈਡੈਂਟੀਟੀ ਹੈ ਉਹ ਗੁਪਤ ਰਹਿੰਦੀ ਹੈ ਅਤੇ ਸਾਡੇ ਕੋਲ ਉਹਦੀ ਇਨਫੋਰਮੇਸ਼ਨ ਪਹੁੰਚਦੀ ਹੈ। ਅਤੇ ਇਸ ਤਰੀਕੇ ਦੇ ਨਾਲ ਜੇ ਕੋਈ ਤੁਸੀਂ ਉਸ ਤਰੀਕੇ ਨਾਲ ਇਨਫੋਰਮੇਸ਼ਨ ਸਾਂਝੀ ਕਰਨਾ ਚਾਹੁੰਦੇ ਹੋ, ਉਹ ਵੀ ਲੋਕਾਂ ਕੋਲ ਇੱਕ ਫੈਸਿਲਿਟੀ ਹੈਗੀ ਹੈ ਅਤੇ ਸਾਡੇ ਨਾਲ ਸਿੱਧੇ ਤੌਰ 'ਤੇ, ਨਿੱਜੀ ਤੌਰ 'ਤੇ ਵੀ ਜੋ ਗੱਲ ਕਰਦੇ ਨੇ, ਉਹ ਵੀ ਇੱਕ ਫੈਸਿਲਿਟੀ ਲੋਕਾਂ ਕੋਲ ਹੈਗੀ ਹੈ ਜੀ।
Thank you ਜੀ।
Thank you ਜੀ।
ਭਗਵਾਨ ਕਰਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਜਿਵੇਂ ਕਿ ਅੱਜ ਹਲਕਾ ਬਸੀ ਪਠਾਣਾ ਦੇ ਵਿੱਚ ਸਬ ਡਿਵੀਜ਼ਨ ਦਾ ਪ੍ਰੋਗਰਾਮ ਸੀ, ਸੰਪਰਕ ਮੁਹਿੰਮ ਪੰਜਾਬ ਪੁਲਿਸ ਵੱਲੋਂ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਤੇ ਜਿੱਥੇ ਸਾਰੇ ਹਲਕੇ ਦੇ ਪੰਚ ਸਰਪੰਚ, ਨੰਬਰਦਾਰ ਸਾਹਿਬਾਨ ਆਏ ਪਹੁੰਚੇ। ਸਾਡੇ ਜ਼ਿਲ੍ਹੇ ਤੋਂ SSP IPS Sarabjot Kaur Grewal ji ਵੀ ਪਹੁੰਚੇ, DSP ਰਾਜਕੁਮਾਰ ਜੀ ਤੇ ਸਾਡੇ SSO Suresh Kumar ji. ਤੇ ਬਸ ਉੱਥੇ ਮੇਨਲੀ ਗੱਲ ਤਾਂ ਇਹੀ ਹੈ ਵੀ ਸਾਰਿਆਂ ਨੂੰ ਜਾਗਰੂਕ ਕਰਨਾ ਕਿ ਪੁਲਿਸ ਦਾ ਤੇ ਇਕੱਠੇ ਹੋ ਕੇ ਨਸ਼ੇ ਦੇ ਖਿਲਾਫ ਉਹਨੂੰ ਨੇਪਰੇ ਚਾੜ੍ਹਿਆ ਜਾਵੇ ਤੇ ਮਾੜੇ ਅਨਸਰ ਜੋ ਸਮਾਜ ਦੇ ਵਿੱਚ ਵਿਚਰ ਰਹੇ ਨੇ ਉਹਨਾਂ ਨੂੰ ਨੱਥ ਪਾਈ ਜਾਵੇ, ਜਿਹਦੇ ਨਾਲ ਸਾਡਾ ਰੰਗਲਾ ਪੰਜਾਬ, ਤੰਦਰੁਸਤ ਪੰਜਾਬ ਫੇਰ ਆਪਣੇ ਲੀਹਾਂ 'ਤੇ ਆ ਸਕੇ। ਜਿਸ ਕਰਕੇ ਸਾਡੇ ਪੰਜਾਬ ਨੂੰ ਜਾਣਿਆ ਜਾਂਦਾ ਹੈ। ਸਾਡੇ ਪੰਜਾਬੀ ਗੱਭਰੂ, ਸਾਡੇ ਪੰਜਾਬ ਦੀ ਇੱਕ ਪਾਣੀ ਦੀ ਧਰਤੀ ਦੀ ਜਿਹੜੀ ਪੂਰੇ ਵਰਲਡ 'ਚ ਪਛਾਣ ਹੈ, ਉਸ ਨੂੰ ਬਰਕਰਾਰ ਕੀਤਾ ਜਾਵੇ। ਤੇ ਇਸੇ ਮੁਹਿੰਮ ਨੂੰ ਚਾਲੂ ਰੱਖਦੇ ਹੋਏ ਸਾਰਿਆਂ ਨੇ ਇਸ ਗੱਲ 'ਤੇ ਭਰੋਸਾ ਜਤਾਇਆ ਕਿ ਰਲ ਮਿਲ ਕੇ ਇਸ ਮੁਹਿੰਮ ਨੂੰ ਕਾਮਯਾਬ ਕਰਾਂਗੇ ਤੇ ਨਸ਼ੇ ਨੂੰ ਪੰਜਾਬ 'ਚੋਂ ਖਤਮ ਕਰਾਂਗੇ।
ਸਰ, ਕੀ ਵੱਡਾ ਕਾਰਨ ਲੱਗਦਾ ਤੁਹਾਨੂੰ ਕਿ ਜਿਹੜੇ ਬੱਚੇ ਜਿਹੜੇ ਨੇ ਅੱਜ ਕੱਲ੍ਹ ਨਸ਼ੇ ਦੇ ਨਾਲ ਜੁੜਦੇ ਜਾ ਰਹੇ ਨੇ? ਜਾਂ ਤੇ ਉਹ ਸੰਗਤ ਦੀ ਗੱਲ ਕਰੀਏ ਜਾਂ ਫਿਰ ਮਾਂ ਪਿਓ ਦੀ ਅਵੇਸਲੀ ਕਰਕੇ ਤੇ ਜਾਂ ਫਿਰ ਇੱਕ ਟਰੈਂਡ ਦੇ ਤੌਰ 'ਤੇ?
ਜਿੱਥੋਂ ਤੱਕ ਸਮਾਜ ਦੇ ਵਿੱਚ ਕਈ ਕਾਰਨ ਹੁੰਦੇ ਨੇ, ਕੋਈ ਇੱਕ ਕਾਰਨ ਨੂੰ ਆਪਾਂ ਵੱਡਾ ਨਹੀਂ ਕਹਿ ਸਕਦੇ। ਅਸੀਂ ਤਾਂ ਇੱਕ ਗੱਲ ਕਹਾਂਗੇ ਵੀ ਜਦੋਂ ਤੱਕ ਸਾਰੇ ਪਰਿਵਾਰ, ਜ਼ਿੰਮੇਵਾਰ ਵਿਅਕਤੀ ਸਮਾਜ ਦੇ ਇਕੱਠੇ ਹੋ ਕੇ ਬੱਚਿਆਂ ਨੂੰ ਨਵੀਂ ਸੇਧ ਨਹੀਂ ਦੇਣਗੇ, ਬੱਚੇ ਆਪਣੇ ਬਜ਼ੁਰਗਾਂ ਨਾਲ ਨਹੀਂ ਬੈਠਣਗੇ ਤੇ ਬਜ਼ੁਰਗ ਉਹਨਾਂ ਨੂੰ ਚੰਗੀਆਂ ਗੱਲਾਂ ਵੱਲ ਨਹੀਂ ਤੋਰਨਗੇ, ਉਦੋਂ ਤੱਕ ਐਵੇਂ ਦੀਆਂ ਕੁਰੀਤੀਆਂ ਸਮਾਜ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ। ਇਹੀ ਆਪਾਂ ਕਰ ਸਕਦੇ ਹਾਂ ਕਿ ਬੱਚਿਆਂ ਦਾ ਤੇ ਬਜ਼ੁਰਗਾਂ ਦਾ ਤੇ ਪ੍ਰਸ਼ਾਸਨ ਦਾ ਤਾਲਮੇਲ ਬਣਦਾ ਰਹੇ, ਸਕੂਲਾਂ ਦੇ ਵਿੱਚ ਇੱਦਾਂ ਦੇ ਸੈਮੀਨਾਰ ਹੁੰਦੇ ਰਹਿਣ। ਕਾਰਨ ਇੱਕ ਨਹੀਂ ਹੁੰਦਾ, ਕਾਰਨ ਕਈ ਹੁੰਦੇ ਨੇ। ਹਰੇਕ ਘਰ ਦੇ ਵਿੱਚ ਆਪਣੀ ਆਪਣੀ ਸਮੱਸਿਆ, ਆਪਾਂ ਕਿਸੇ ਨੂੰ ਕਿਸੇ ਕਾਰਨ ਨਾਲ ਜੋੜਿਆ ਨਹੀਂ ਜਾ ਸਕਦਾ, ਪਰ ਜਦੋਂ ਸਮਾਜ ਦੇ ਵਿੱਚ ਆਪਾਂ ਸਾਰੇ ਰਲ ਕੇ ਕੰਮ ਕਰਦੇ ਹਾਂ ਤਾਂ ਹਰੇਕ ਸਮੱਸਿਆ ਦਾ ਹੱਲ ਕੀਤਾ ਜਾ ਸਕਦਾ।